ਪਰਮ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਮਾਤਾ ਸੁਰਿੰਦਰ ਕੌਰ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਈ ਹੋਈ ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਹਿਬ ਦਾ ਫਰਮਾਨ ਹੈ, ਮਰਨ ਲਿਖਾਏ ਮੰਡਲ ਮੇ ਆਏ। ਜੋ ਜੀਵ, ਜੋ ਇਨਸਾਨ ਇਸ ਸੰਸਾਰ ਤੇ ਆਉਂਦਾ, ਜਿੰਨੀ ਸਵਾਸਾਂ ਦੀ ਪੂੰਜੀ ਮਹਾਰਾਜ ਵੱਲੋਂ ਬਖਸ਼ੀ ਜਾਂਦੀ ਹੈ, ਪੂਰੀ ਕਰਕੇ ਇਨਸਾਨ ਚਲੇ ਜਾਂਦਾ। ਮਾਤਾ ਜੀ ਨੇ ਸਮੁੱਚਾ ਜੀਵਨ ਗੁਰੂ ਸਾਹਿਬ ਦੇ ਲੜ ਲਾ ਕੇ ਬਤੀਤ ਕੀਤਾ ਔਰ ਬਹੁਤ ਚੰਗੇ ਸੁਭਾਅ ਦੇ ਸਨ। ਵੈਸੇ ਵੀ ਮਾਂ ਦਾ ਦਰਜਾ ਬਹੁਤ ਉੱਚਾ, ਲੇਕਿਨ ਜੇ ਮਾਂ ਮਾਤਾ ਸੁਰਿੰਦਰ ਕੌਰ ਜੀ ਵਰਗੀ ਹੋਵੇ ਤਾਂ ਫਿਰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਬੜੇ ਨੇੜੇ ਤੋਂ ਇਸ ਪਰਿਵਾਰ ਨੂੰ ਮੈਂ ਵੀ ਜਾਣਦਾ, ਸਰਨਧੀਰ ਸਿੰਘ ਹੋਰੀ ਬੈਠੇ ਆ, ਦਾਮਾਦ ਨੇ ਇਸ ਪਰਿਵਾਰ ਦੇ। ਤਿੰਨੇ ਧੀਆਂ ਮਾਤਾ ਜੀ ਦੀਆਂ, ਤਿੰਨੇ ਧੀਆਂ ਦੇ ਪਰਿਵਾਰਾਂ ਦੇ ਨਾਲ ਸਾਡੀ ਸਾਂਝ ਆ। ਬੜੌਦੀ ਵਾਲਾ ਪਰਿਵਾਰ ਆ, ਜੱਲੋਵਾਲ ਵਾਲੇ ਸਰਦਾਰ ਕੁਲਵਿੰਦਰ ਸਿੰਘ ਹੋਰੀ ਆ, ਸਰਦਾਰ ਰਣਧੀਰ ਸਿੰਘ ਹੋਰੀ ਆ, ਔਰ ਇਹਨਾਂ ਦੇ ਪੁੱਤਰ ਮਾਤਾ ਜੀ ਦੇ, ਉਹ ਵੀ ਸਾਡੇ ਨਾਲ ਭਰਾਵਾਂ ਦੀ ਤਰ੍ਹਾਂ ਵਰਤਦੇ ਆ। ਜਿੱਥੇ ਸਕੂਲੀ ਵਿੱਦਿਆ ਬੱਚਿਆਂ ਨੂੰ ਅਧਿਆਪਕ ਤੋਂ ਮਿਲਦੀ ਆ, ਸਕੂਲ ਤੋਂ ਮਿਲਦੀ ਆ, ਉੱਥੇ ਆਪਣੇ ਬੱਚਿਆਂ ਨੂੰ ਜੋ ਵਿੱਦਿਆ ਦੁਨਿਆਵੀ, ਜੋ ਸਮਾਜਿਕ ਵਿੱਦਿਆ, ਉਹ ਮਾਤਾ ਪਿਤਾ ਤੋਂ ਮਿਲਦੀ ਹੈ। ਔਰ ਮਾਤਾ ਜੀ ਨੇ ਆਪਣੀਆਂ ਧੀਆਂ ਨੂੰ, ਆਪਣੇ ਪੁੱਤਰਾਂ ਨੂੰ ਸਮੇਂ ਦੇ ਹਾਣੀ ਬਣਾਇਆ, ਸਮਾਜ 'ਚ ਵਿਚਰਨਾ ਸਿਖਾਇਆ ਔਰ ਬਹੁਤ ਉੱਚੇ ਮੁਕਾਮ ਤੇ ਇਹ ਪਰਿਵਾਰ ਪਹੁੰਚਿਆ। ਔਰ ਤਿੰਨੇ ਧੀਆਂ ਇਹਨਾਂ ਦੀਆਂ ਬੜੀਆਂ ਵੈਲ ਸੈਟਲਡ ਪਰਿਵਾਰ 'ਚ ਨੇ। ਪਰਮਾਤਮਾ ਦੀ ਕਿਰਪਾ, ਮਾਤਾ ਜੀ ਨੇ ਹਮੇਸ਼ਾ ਸਿਧਾਂਤਾਂ ਤੇ ਰਹਿ ਕੇ ਮਹਾਰਾਜ ਦੇ ਲੜ ਲਾ ਕੇ ਆਪਣਾ ਜੀਵਨ ਬਤੀਤ ਕੀਤਾ। ਸਮੇਂ-ਸਮੇਂ ਸਿਰ ਸਾਨੂੰ ਆ ਹੁਣ ਸਿਹਤ ਢਿੱਲੀ ਸੀ, ਤਕਰੀਬਨ ਹਰ ਰੋਜ਼ ਰਣਧੀਰ ਨਾਲ ਗੱਲ ਹੁੰਦੀ ਸੀ, ਦੱਸਦੇ ਰਹਿੰਦੇ ਸੀ ਵੀ ਅੱਜ ਆਹ ਪੋਜੀਸ਼ਨ ਆ, ਆਹ ਪੋਜੀਸ਼ਨ ਆ, ਔਰ ਬਹੁਤ ਚੰਗੀ ਉਹਨਾਂ ਨੇ ਆਪਣੇ ਪਰਿਵਾਰ ਨੂੰ ਸੇਧ ਦਿੱਤੀ ਆ। ਅੱਜ ਆਪਾਂ ਸਾਰੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਏ ਆ। ਮੈਂ ਵੀ ਆਪਣੇ ਵੱਲੋਂ ਆਪਣੇ ਪਿਤਾ ਜੀ ਜਥੇਦਾਰ ਉਜਾਗਰ ਸਿੰਘ ਵਡਾਲੀ, ਸਾਬਕਾ ਵਿਧਾਇਕ, ਉਹਨਾਂ ਨੇ ਵੀ ਆਉਣਾ ਸੀ, ਲੇਕਿਨ ਅੱਜ ਪ੍ਰੋਗਰਾਮ ਬਹੁਤ ਸਨ, ਉਹਨਾਂ ਵੱਲੋਂ ਵੀ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਪ੍ਰਮਾਤਮਾ ਦੇ ਚਰਨਾਂ 'ਚ ਮੈਂ ਅਰਦਾਸ ਬੇਨਤੀ ਕਰਦਾ ਕਿ ਮਹਾਰਾਜ ਮਾਤਾ ਸੁਰਿੰਦਰ ਕੌਰ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਮਹਾਂਪੁਰਸ਼ ਆਏ ਨੇ ਟਿੱਬੀ ਸਾਹਿਬ ਵਾਲੇ, ਉਹਨਾਂ ਨੇ ਵੀ ਆਪਣੇ ਵਿਚਾਰ ਪੇਸ਼ ਕਰਨੇ ਆ। ਸੋ ਮੈਂ ਆਪਣੀ ਹਾਜ਼ਰੀ ਲਵਾਉਂਦਾ ਹੋਇਆ ਔਰ ਆਪਣੀ ਸਮੁੱਚੀ ਟੀਮ ਜਿਹੜੀ ਸਾਡੀ ਸਰਦਾਰ ਰਣਧੀਰ ਸਿੰਘ ਹੋਰੀ, ਅਸੀਂ ਇਕੱਠੇ, ਕਾਰੋਬਾਰ ਵੀ ਸਾਡਾ ਇਕੱਠਾ, ਔਰ ਮੈਂ ਸਮੁੱਚੇ ਆਪਣੇ ਗਿੱਲ ਗਰੁੱਪ ਵੱਲੋਂ, ਸਰਦਾਰ ਰਣਧੀਰ ਸਿੰਘ ਹੋਰਾਂ ਵੱਲੋਂ ਮੈਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਰਨਾ ਨਹੀਂ ਆਦਮੀ ਸਾਰਿਆਂ ਦਾ, ਸਾਰਿਆਂ ਦੇ ਮੂੰਹ ਤੇ ਸਤਿਨਾਮ ਵਾਹਿਗੁਰੂ ਕਹਿੰਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ
ਚਲੋ ਸੇਵਾ ਸੇਵਾ ਸ਼ੁਰੂ ਕਰ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।